ਥਣਾਂ ਨੂੰ ਹੱਥ ਲਗਾਈ ਜਾਓ, ਭੋਰਾ ਨਹੀਂ ਇਹਨੂੰ।
ਠੀਕ ਹੈ।
ਨਿਆਣਾ ਪਾਓ ਨਾ ਪਾਓ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਅੱਜ ਆਪਾਂ ਨਾ ਤੁਹਾਨੂੰ ਇੱਕ ਗਾਂ ਦੀ ਡਿਟੇਲ ਲੈ ਕੇ ਦੇਵਾਂਗੇ। ਆਪਾਂ ਨਾ ਪਿੰਡ ਪਹੁੰਚੇ ਹੋਏ ਆ ਉਕੰਦਵਾਲੇ ਦੇ ਵਿੱਚ। ਮੇਨ ਵੀਡੀਓ ਇਸ ਗਾਂ ਦੀ ਰਹੂਗੀ। ਬਾਈਆਂ ਦੇ ਜਿਹੜੇ ਪਸ਼ੂ ਘਰੇ ਰੱਖੇ ਹੋਏ ਆ, ਆਪਾਂ ਉਹ ਵੀ ਤੁਹਾਨੂੰ ਪਸ਼ੂ ਦਿਖਾ ਦਈਏ। ਜਿਵੇਂ ਇਧਰਲੇ ਪਾਸੇ ਕਾਲੇ ਰੰਗ ਦੀ ਗਾਂ ਆ ਗਈ ਨਾ, ਇਹ ਤੁਹਾਨੂੰ ਦੇਖਣ ਦੇ ਵਿੱਚ ਲਿੱਸੀ ਲੱਗਦੀ ਹੋਊ। ਭੈਣ ਕਹਿੰਦੀ ਵੀ 27-28 ਕਿਲੋ ਦੁੱਧ ਇਹਨੇ ਵੀ ਦਿੱਤਾ ਹੋਇਆ। ਇੱਕ ਜਿਹੜੀ ਆ ਗਈ ਸਾਹੀਵਾਲ ਦੀ ਗਾਂ, ਜ਼ਿਆਦਾਤਰ ਗਾਵਾਂ ਹੀ ਦੇਖਣ ਨੂੰ ਮਿਲਣਗੀਆਂ ਤੁਹਾਨੂੰ। ਇੱਕ ਹੈਗੀ ਜਿਹੜੀ ਆਹ ਝੋਟੀ ਆ ਗਈ, ਇਹ ਵੀ 2-2.5 ਸਾਲ ਦੀ ਝੋਟੀ ਹੈਗੀ ਬਾਈ, ਇਹ ਵੀ ਕਹਿੰਦੇ ਵੀ ਗੱਭਣ ਹੈਗੀ। ਦੋ ਵੱਛੀਆਂ ਆ ਗਈਆਂ। ਬਾਕੀ ਆਜੋ, ਇਸ ਗਾਂ ਦੀ ਆਪਾਂ ਤੁਹਾਡੇ ਨਾਲ ਡਿਟੇਲ ਹੈ ਜਿਹੜੀ ਉਹ ਸਾਂਝੀ ਕਰਦੇ ਹਾਂ। ਕੀ ਡਿਟੇਲ ਦਿੰਦੇ ਆ ਮਾਲਕ, ਆਓ ਕਰਾਂਗੇ ਗੱਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਭੈਣੇ, ਪਹਿਲਾਂ ਤਾਂ ਤੁਸੀਂ ਆਪਦਾ ਨਾਮ ਦੱਸੋਗੇ?
ਮੇਰਾ ਨਾਮ ਜੀ ਕਰਮਜੀਤ ਕੌਰ ਆ, ਮੇਰੇ ਹਸਬੈਂਡ ਦਾ ਨਾਮ ਨਰਪਿੰਦਰਪਾਲ, ਨਿੱਪ ਮੈਂਬਰ, ਬਰਾੜਾਂ ਦਾ ਘਰ ਆ ਜੀ।
ਠੀਕ ਹੈ।
ਹਾਂਜੀ।
ਉਕੰਦ ਵਾਲਾ ਪਿੰਡ ਆ ਗਿਆ।
ਉਕੰਦ ਵਾਲਾ ਪਿੰਡ ਆ ਜੀ, ਛੱਪੜ ਦੇ ਨੇੜੇ ਸਾਡਾ ਘਰ ਰਹਿ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ।
ਜ਼ਿਲ੍ਹਾ ਇਹਨੂੰ ਬਠਿੰਡਾ ਹੀ ਪੈਂਦਾ ਕਿ ਫਰੀਦਕੋਟ?
ਨਹੀਂ, ਜ਼ਿਲ੍ਹਾ ਫਰੀਦਕੋਟ, ਆਪਣੀ ਤਹਿਸੀਲ ਜੈਤੋ ਪੈਂਦੀ ਹੈ। ਬਾਜੇ ਤੋਂ ਇਹ 5 ਕਿਲੋਮੀਟਰ ਰਹਿ ਜਾਂਦਾ ਜੀ, ਰਾਊ ਵਾਲੇ ਦੇ ਨਾਲ ਰਹਿ ਜਾਂਦਾ।
ਰਾਊ ਵਾਲੇ ਦੇ ਨਾਲ ਰਹਿ ਜਾਂਦਾ।
ਹਾਂਜੀ।
ਅੱਛਾ ਭੈਣੇ, ਹੁਣ ਆਪਾਂ ਇਸ ਵਹਿੜ ਦੀ ਗੱਲ ਕਰਦੇ ਹਾਂ।
ਹਾਂਜੀ।
ਕਿੰਨਵੇਂ ਸੂਏ ਸੂਣਾ ਇਹਨੇ?
ਇਹਨੇ ਜੀ ਤੀਜੇ ਸੂਏ ਸੂਣਾ ਗਾ ਜੀ।
ਦਿਨ ਕਿੰਨੇ ਬਾਕੀ ਹੈ?
ਇਹਦੇ ਜੀ ਹਫਤਾ ਤੋਂ 10 ਦਿਨ ਲੈ ਜੂਗੀ ਜੀ।
ਠੀਕ ਹੈ।
ਹਾਂਜੀ।
ਭੈਣੇ, ਇਹ ਜੇ ਗੱਲ ਕਰੀਏ ਹੁਣ ਦੂਜੇ ਸੂਏ ਦਾ ਦੁੱਧ ਇਹਦਾ?
ਹਾਂਜੀ, 25 ਤੋਂ 26 ਲੀਟਰ ਦਿੱਤਾ ਜੀ ਸਾਡੇ ਕੋਲ।
25-26 ਕਿਲੋ।
ਹਾਂਜੀ।
ਠੀਕ ਹੈ। ਭੈਣੇ, ਜੇ ਹੁਣ ਇਹਦੇ ਗਾਹਾਂ ਟੀਕਾ ਲੱਗਿਆ ਜਿਹੜਾ, ਉਹ ਪਤਾ ਕੋਈ ਕਾਸਟ ਕਿਹੜੇ ਤੋਂ ਗੱਭਣ?
ਉਹ ਕਾਪੀ ਤੇ ਲਿਖਿਆ ਹੋਇਆ ਜੀ ਉਹਨਾਂ ਦਾ, ABC ਹੈ।
ਇਹ ABS ਦਾ ਮੈਨੂੰ ਲੱਗਦਾ ਅਰਮਾਂਡਾ ਦਾ ਕਹਿੰਦੇ ਸੀਗੇ।
ਹਾਂਜੀ, ਹਾਂਜੀ, ਹਾਂਜੀ।
ਹਨਾ? ਠੀਕ ਹੈ, ਬਾਈ ਜੀ ਨਾਲ ਮੈਂ ਗੱਲ ਕੀਤੀ ਸੀਗੀ।
ਹਾਂਜੀ।
ਠੀਕ ਹੈ, ਇਹ ਵੈਸੇ ਨਾਰਮਲ ਹੀ ਲੱਗਿਆ ਹੋਇਆ ਟੀਕਾ?
ਨਹੀਂ ਜੀ, ਉਹ ਆਪਣੇ ਨਾ ਇੱਥੇ ਡਾਕਟਰ ਆ ਜੀ ਡਬਰੀ ਖਾਨੇ ਤੋਂ।
ਅੱਛਾ ਜੀ।
ਉਹਨਾਂ ਨੇ ਲਗਾਇਆ ਜੀ।
ਅੱਛਾ, ਉਹਨਾਂ ਨੇ ਲਾਇਆ ਹੋਇਆ।
ਹਾਂਜੀ।
ਠੀਕ ਆ। ਦੂਜੇ ਸੂਏ ਵੀ 25-26 ਕਿਲੋ ਖੁੱਲ੍ਹਾ ਦਿੱਤਾ?
ਹਾਂਜੀ, ਖੁੱਲ੍ਹਾ ਦਿੱਤਾ ਗਿਆ ਜੀ। ਅਸੀਂ ਡੇਅਰੀਆਂ 'ਚ ਪਾਉਂਦੇ ਰਹੇ ਹੈਗੇ ਤੇ ਉਹੀ ਗੱਲ, ਘੱਟੋ ਘੱਟ ਦੋ ਤਿੰਨ ਢੋਲ ਸਾਡੇ ਆਪਦੇ ਜਾਂਦੇ ਰਹੇ ਆ। ਹੁਣ ਵੀ ਉਹ ਕਹਿੰਦੇ ਆ ਵੀ ਪਸ਼ੂ ਤੁਸੀਂ ਹੋਰ ਰੱਖੋ।
ਠੀਕ ਹੈ ਜੀ।
ਹਾਂਜੀ।
ਅੱਛਾ ਭੈਣੇ, ਜਿਵੇਂ ਹੁਣ ਆਪਾਂ ਗੱਲ ਕਰ ਲਈਏ ਵੀ ਇਸ ਵਹਿੜ ਦੀ, ਊਂ ਠੰਡੀ ਸੀਲ ਆ?
ਬਹੁਤ ਜ਼ਿਆਦਾ ਠੰਡੀ ਸੀਲ ਆ ਬਾਈ ਜੀ, ਕਿਵੇਂ ਮਰਜ਼ੀ ਖੜੇ ਰਹੋ, ਇਹਦੇ ਕੋਲ ਕੋਈ ਪ੍ਰੋਬਲਮ ਨਹੀਂ ਗੀ।
ਹਾਂ।
ਕਿਵੇਂ ਇਹਦੇ ਥਣਾਂ ਨੂੰ ਹੱਥ ਲਗਾਈ ਜਾਓ, ਭੋਰਾ ਨਹੀਂ ਇਹਨੂੰ।
ਠੀਕ ਹੈ।
ਨਿਆਣਾ ਪਾਓ ਨਾ ਪਾਓ, ਕੋਈ ਉਹ ਨਹੀਂ ਜੀ, ਨਾ ਬਾਲਟੀ 'ਚ ਲੱਤ ਮਾਰੇ ਨਾ ਕਿਵੇਂ ਜੀ, ਕੋਈ ਪ੍ਰੋਬਲਮ ਨਹੀਂ ਜੀ।
ਠੀਕ ਹੈ। ਅੱਛਾ ਭੈਣੇ, ਮਾੜੀ ਜਿਹੀ ਖੋਲੋ, ਆਪਾਂ ਖੋਲ੍ਹ ਕੇ ਤੋਰ ਕੇ ਦਿਖਾਈਏ। ਲੋ ਵੀ ਇਹ ਜੇ ਆਪਾਂ ਨੂੰ ਸਾਰਿਆਂ ਨੂੰ ਐ ਹੁੰਦਾ ਵੀ ਇੱਕ ਘਰੇ ਰੱਖਣ ਵਾਲੀ ਗਾਂ ਮਿਲ ਜੇ ਠੰਡੀ ਸੀਲ, ਹਨਾ, ਇਹ ਤੁਹਾਡੇ ਵਾਸਤੇ ਇਹ ਆਫਰ ਆ ਵੀ ਠੰਡੀ ਗਾਂ ਆ ਗਈ, ਨਰਮ ਜਿਹਨੂੰ ਕਹਿੰਦੇ ਸੁਭਾਅ ਤੋਂ, ਲੇਵਾ ਵੀ ਜਿਹੜਾ ਹੈਗਾ ਚੰਗਾ ਗਾ। ਇਹ ਇੱਧਰ ਲਿਆਓ ਭੈਣੇ, ਇੱਧਰ। ਇਹ ਆਪਾਂ ਤੁਹਾਨੂੰ ਨਾ ਇੱਧਰੋਂ ਤੋਰ ਕੇ ਦਿਖਾ ਦਈਏ, ਪਿੱਛੋਂ ਲੇਵਾ ਵੀ ਚੈੱਕ ਕਰਵਾਵਾਂਗੇ। ਬਾਕੀ ਜਿਹੜੀ ਹੈਗੀ ਆ ਤੀਜੇ ਸੂਏ ਦੇ ਸੂਣ ਵਾਲੀ ਆ ਤੇ ਤੋਰ ਤੂਰ ਵੀ ਜਮਾ ਐਨ ਜਮਾ ਸਹੀ ਆ। ਲੇਵੇ ਵਾਲੇ ਪੱਖ ਤੋਂ ਵੀ ਜਿਹੜਾ ਹੈਗਾ ਲੇਵਾ ਵੀ ਚੰਗਾ ਤਿਆਰ ਕਰੂ। ਹਜੇ ਤਾਂ ਘੱਟੋ ਘੱਟ 10 ਦਿਨ ਬਾਕੀ ਪਏ ਇਹਦੇ। ਬੰਨ੍ਹ ਦੋ ਭੈਣੇ।
ਅੱਛਾ ਭੈਣੇ, ਜੇ ਆਪਾਂ ਹੁਣ ਇਹਦੀ ਗੱਲ ਕਰ ਲਈਏ ਹਨਾ, ਜਦੋਂ ਮਤਲਬ ਸੂਣ ਵਾਲਾ ਜਮਾ ਮੌਕੇ ਦੀ ਮੌਕੇ ਲੇਵਾ ਸੋਹਣਾ ਤਿਆਰ ਕਰ ਲੈਂਦੀ ਹੋ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਤਿਆਰ ਕਰੂਗੀ ਵੀਰ ਜੀ, ਇਹਦੇ ਲੇਵੇ ਦੀਆਂ ਸਾਰੀਆਂ ਨਾੜਾਂ ਦਿਸਣ ਲੱਗ ਜਾਣਗੀਆਂ ਉਦੋਂ ਜੀ।
ਠੀਕ ਹੈ।
ਹਜੇ ਤਾਂ ਬਹੁਤ ਜਿਵੇਂ ਆ ਇੱਕ ਪ੍ਰੋਬਲਮ ਹੈਗੀ ਹੈ ਇਹਦੇ ਲੇਵੇ 'ਚ। ਹਾਂਜੀ ਹਾਂ, ਹਾਂਜੀ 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 ਹਾਂਜੀ
ਹਾਂ, ਮਤਲਬ ਢਿੱਲਾਂ ਹਜੇ ਤਾਂ ਬਹੁਤ ਪਈਆਂ। ਨਹੀਂ, ਠੀਕ ਹੈ ਗੱਲ ਵੀ ਦੇਖਿਆ ਜਾਵੇ ਨਾ, ਜਿਵੇਂ ਇਧਰੋਂ ਆਪਾਂ ਨਾੜਾਂ ਜਿਹੜੀਆਂ ਤੁਹਾਨੂੰ ਬਰੀਕ ਦਿਖਾਈਏ, ਇਹ ਆ ਦੇਖਿਓ, ਇਹ ਸਾਰੀਆਂ ਮੌਕੇ ਦੇ ਮੌਕੇ ਹੋਰ ਵੀ ਖੜੀਆਂ ਕਰ ਲੂਗੀ।
ਹਾਂਜੀ ਹਾਂਜੀ, ਆ ਸੀ ਜੀ ਦਿਸੀ।
ਅੱਛਾ ਭੈਣੇ, ਆਪਾਂ ਹੁਣ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕਿੰਨਾ?
ਰੇਟ ਫੋਨ ਤੇ ਕਰਾਂਗੇ ਬਾਈ ਜੀ।
ਅੱਛਾ, ਫੋਨ ਤੇ ਹੋ ਜਾਊਗਾ, ਠੀਕ ਹੈ।
ਹਾਂਜੀ ਹਾਂਜੀ,
ਇੱਕ ਨਾ ਸਾਨੂੰ ਨੰਬਰ ਜ਼ਰੂਰ ਦੇ ਦਿਓ।
98557 76318 ਜੀ।
ਠੀਕ ਹੈ।
ਹਾਂਜੀ।
ਲਓ ਵੀ ਮਿੱਤਰੋ, ਇਹ ਨੰਬਰ ਆ ਗਿਆ ਬਾਈ ਨਿੱਪ ਦਾ, ਠੀਕ ਹੈ। ਬਾਕੀ ਸਾਰੀ ਜਾਣਕਾਰੀ ਤੁਸੀਂ ਫੋਨ ਤੇ ਵੀ ਲੈ ਸਕਦੇ ਹੋ ਜੇ ਕੋਈ ਜਾਣਕਾਰੀ ਰਹਿ ਗਈ ਹੋਈ ਹੈ ਨਾ। ਗਾਂ ਕਿਵੇਂ ਲੱਗੀ ਦੱਸਿਓ ਜ਼ਰੂਰ ਕਮੈਂਟ ਕਰਕੇ।